ਪੰਜਾਬ ਬੰਦ ਦਾ ਕਾਫੀ ਅਸਰ ਦੇਖਣ ਨੂੰ ਮਿਲਿਆ ਤੇ ਨਾਲ ਹੀ ਭਾਰਤ ਬੰਦ ਨੂੰ ਕਈ ਵੱਡੇ ਸਹਿਯੋਗ ਮਿਲੇ ਨੇ। ਪੀਆਰਟੀਸੀ ਤੇ ਪਨਬਸ ਦੀਆਂ ਬੱਸਾਂ ਹੋ ਗਈਆਂ, ਪੰਪਾਂ ਦੇ ਉੱਤੇ ਹੋ ਗਏ, ਬਹੁਤ ਵਧੀਆ ਅਸਰ ਦੇਖਣ ਨੂੰ ਮਿਲਿਆ।
ਹੁਣ ਤੱਕ ਦੀਆਂ ਰਿਪੋਰਟਾਂ ਦੇ ਮੁਤਾਬਕ ਭਾਰਤ ਬੰਦ ਦਾ ਡਾਢਾ ਅਸਰ ਦੇਖਣ ਨੂੰ ਮਿਲਿਆ। ਕੁਝ ਦੇਰ ਲਈ ਆਵਾਜਾਈ ਵੀ ਰੋਕੀ ਗਈ। ਇਹ ਅਸੀਂ ਦੇਖ ਰਹੇ ਹਾਂ। ਕਈ ਥਾਵਾਂ ਦੇ ਉੱਤੇ ਆਗੂਆਂ ਨੇ ਧਰਨੇ ਵੀ ਦਿੱਤੇ, ਪੈਟਰੋਲ ਪੰਪ ਬੰਦ ਰੱਖੇ ਗਏ ਬਾਰਾਂ ਤੋਂ ਚਾਰ। ਇਸ ਅਰਸੇ ਦੇ ਦੌਰਾਨ ਕਿਸੇ ਨੇ ਕਿਸੇ ਨੂੰ ਕੋਈ ਤੇਲ ਵਗੈਰਾ ਨਹੀਂ ਪਾਇਆ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ ਟਵਿੱਟਰ ਦੇ ਉੱਤੇ, ਜਿੱਥੇ ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਵੱਲੋਂ ਜੇਸੀਬੀ ਲੈ ਕੇ ਜਾਈ ਜਾ ਰਹੀ ਸੀ, ਜੋ ਪੁਲਿਸ ਨੇ ਜ਼ਬਤ ਕਰ ਲਈ ਜੀ।
ਪਾਤੜਾਂ ਦੀ ਇਹ ਗੱਲ ਹੈ, ਖਨੌਰੀ ਬਾਰਡਰ ਵਾਲੇ ਪਾਸੇ ਨੂੰ ਜੇਸੀਬੀ ਮਸ਼ੀਨ ਲੈ ਕੇ ਕਿਸਾਨ ਜਾ ਰਹੇ ਸਨ। ਪਤਾ ਲੱਗਿਆ ਕਿ ਉੱਥੇ ਤਕਰਾਰ ਵਗੈਰਾ ਵੀ ਹੋਈ। ਉੱਥੇ ਪੁਲਿਸ ਨੇ ਉਹ ਜੇਸੀਬੀ ਪਹਿਲਾਂ ਜ਼ਬਤ ਕੀਤੀ ਤੇ ਬਾਅਦ ਦੇ ਵਿੱਚ ਸੂਤਰ ਕਹਿੰਦੇ ਆ ਕਿ ਉਹ ਛੱਡ ਦਿੱਤੀ ਗਈ।
ਬੀਕੇਯੂ ਉਗਰਾਹਾਂ ਗਰੁੱਪ ਵੱਲੋਂ ਕਿਹਾ ਗਿਆ ਕਿ ਅਸੀਂ ਕੈਪਟਨ ਅਮਰਿੰਦਰ ਸਿੰਘ ਹੋ ਗਿਆ, ਸੁਨੀਲ ਜਾਖੜ ਹੋ ਗਏ ਤੇ ਕੇਵਲ ਸਿੰਘ ਢਿੱਲੋਂ ਦੇ ਘਰ ਦਾ ਘਿਰਾਓ ਕਰਾਂਗੇ।
ਭਾਰਤੀ ਕਿਸਾਨ ਯੂਨੀਅਨ ਨੇ ਕਿਹਾ ਉਗਰਾਹਾਂ ਕਿ ਚੌਵੀ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਜਾ ਰਹੇ ਨੇ। ਜੋਗਿੰਦਰ ਸਿੰਘ ਉਗਰਾਹਾਂ ਖੁਦ ਇਹ ਗੱਲ ਕਹਿੰਦੇ ਆ। ਉਹ ਕਹਿੰਦੇ ਕਿ ਕੱਲ੍ਹ ਤੋਂ, ਭਾਵ ਕੱਲ੍ਹ ਭਾਵ ਸਤਾਰਾਂ ਫਰਵਰੀ ਤੋਂ ਪੰਜਾਬ ਦੇ ਜਿਹੜੇ ਵੱਡੇ ਆਗੂ ਨੇ ਕੈਪਟਨ ਅਮਰਿੰਦਰ ਸਿੰਘ, ਸੂਬਾ ਪ੍ਰਧਾਨ ਸੁਨੀਲ ਜਾਖੜ, ਕੇਵਲ ਸਿੰਘ ਢਿੱਲੋਂ ਦਾ ਘਰ ਘੇਰਾਂਗੇ।
ਲੱਖਾ ਸਿਧਾਣਾ ਲੱਖਾ ਸਿਧਾਣਾ ਦੀ ਢਿੱਲੋਂ ਨੌਜਵਾਨਾਂ ਨਾਲ ਬਹਿਸ ਹੁੰਦੀ ਹੋਈ ਦਿਖਾਈ ਦਿੱਤੀ ਹੈ।
ਇਹ ਘਟਨਾ ਵੀ ਨਿਆਲ ਬਾਈਪਾਸ ਦੀਆਂ ਪਾਤੜਾਂ ਦੀ ਹੈ। ਕਹਿੰਦੇ ਆ ਕਿ ਰੌਲਾ ਉਹ ਜੇਸੀਬੀ ਦੇ ਸੰਬੰਧ ਵਿੱਚ ਹੀ ਪਿਆ। ਲੱਖਾ ਸਿਧਾਣਾ ਤੇ ਕੁਝ ਨੌਜਵਾਨਾਂ ਦੇ ਵਿੱਚ ਬੀਤੀ ਰਾਤ ਸਵਾ ਗਿਆਰਾਂ ਵਜੇ ਤਕਰਾਰ ਹੋਈ। ਦੱਸਿਆ ਜਾ ਰਿਹਾ ਹੈ ਇਹ ਤਕਰਾਰ ਕਾਫੀ ਅੱਗੇ ਤੱਕ ਵੱਧ ਗਈ। ਇਹਦੇ 'ਚ ਵੀਡੀਓ ਵਾਇਰਲ ਹੋਈ ਹੈ ਤੇ ਲੱਖਾ ਇਹਨੂੰ ਨੌਜਵਾਨਾਂ ਨੇ ਘੇਰਿਆ।
ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਲਗਾਤਾਰ ਬੈਠੇ ਹੋਏ ਨੇ ਤੇ ਇੱਕ ਮੰਦਭਾਗੀ ਖਬਰ ਹੈ ਢਿੱਲੋਂ ਸਾਹਿਬ, ਕਿਸਾਨ ਤੇ ਜੀਆਰਪੀ ਦੇ ਇੱਕ ਜਵਾਨ ਦੀ ਮੌਤ ਹੋ ਗਈ ਹੈ ਜੀ।
ਕਾਂਗਰਸ ਵੱਲੋਂ ਅੱਜ ਬੀਜੇਪੀ ਲੀਡਰਾਂ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਗਿਆ।
ਦੇਖੋ, ਕਾਂਗਰਸ ਨੇ ਜਿਹੜਾ ਘਿਰਾਓ ਕੀਤਾ ਉਹ ਮੁੱਖ ਕੀਤਾ ਚੰਡੀਗੜ੍ਹ ਦੇ ਵਿੱਚ, ਖਾਸ ਕਰ ਜਿਹੜਾ ਹਰਿਆਣਾ ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਕੁਝ ਹੋਰ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ।
ਚਲੋ ਸਰ, ਜੇ ਮੀਟਿੰਗ ਹੋਈ ਹੈ ਕੱਲ੍ਹ ਕਿਸਾਨਾਂ ਨੂੰ ਲੈ ਕੇ, ਹੁਣ ਵੇਖਣਾ ਹੋਵੇਗਾ ਕਿ ਐਤਵਾਰ ਨੂੰ ਫਿਰ ਮੁੜ ਤੋਂ ਮੀਟਿੰਗ ਹੈ। ਕਹਿੰਦੇ ਕੁਝ ਕੁ ਮੰਗਾਂ ਨੂੰ ਲੈ ਕੇ ਤਾਂ ਸਹਿਮਤੀ ਬਣ ਚੁੱਕੀ, ਪਰ ਕੁਝ ਕੁ ਮੰਗਾਂ ਨੇ ਜੋ ਨਹੀਂ ਹੋਈਆਂ। ਕੀ ਲੱਗਦਾ ਵੀ ਐਤਵਾਰ ਨੂੰ ਇਹਨਾਂ ਦੀਆਂ ਮੰਗਾਂ ਮੰਨਣਗੇ, ਕਿਉਂਕਿ ਅੱਗੇ ਚੋਣਾਂ ਵੀ ਆ ਰਹੀਆਂ? ਢਿੱਲੋਂ ਸਾਹਿਬ।
ਇਸ ਗੱਲ ਦਾ ਖਦਸ਼ਾ ਹੈ ਕਿ ਅਗਲੇ ਸਮੇਂ 'ਚ ਕਿਸੇ ਵੇਲੇ ਚੋਣ ਜਾਬਤਾ ਲੱਗ ਸਕਦਾ ਹੈ। ਫਿਰ ਉਹਨਾਂ ਕੋਲੇ ਇੱਕ ਗੱਲ ਕਲੀਅਰ ਹੋ ਜਾਏਗੀ, ਕਿਉਂਕਿ ਕਿਸਾਨਾਂ ਦਾ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਹੈ, ਜੇ ਚੋਣ ਜਾਬਤਾ ਲੱਗ ਗਿਆ ਫਿਰ ਜਿੰਨਾ ਕੁ ਮੇਰੀ ਨੌਲੇਜ ਹੈ, ਫਿਰ ਕੋਈ ਵਿਸ਼ੇਸ਼ ਸੈਸ਼ਨ ਨਹੀਂ ਸੱਦਿਆ ਜਾ ਸਕਦਾ ਹੁੰਦਾ।
ਸੋ ਜਿਸ ਹਿਸਾਬ ਨਾਲ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਉੱਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਭਦੇਰ ਤੇ ਜੋ ਬਾਕੀ ਜਥੇਬੰਦੀਆਂ ਦੇ ਅਲੱਗ-ਅਲੱਗ ਪ੍ਰੋਗਰਾਮ, ਢਿੱਲੋਂ ਸਾਹਿਬ, ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਦੇਖਦੇ ਹੋਏ ਹੋਰ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਜੀ?
ਦੇਖੋ, ਪਹਿਲਾਂ ਤਾਂ ਜਿਹੜੇ ਇਹਨਾਂ ਦੇ ਕੌਮੀ ਪੱਧਰ ਦੇ ਉੱਤੇ ਚਰਚਿਤ ਆਗੂ ਨੇ ਰਕੇਸ਼ ਟਿਕੈਤ, ਉਹਨਾਂ ਨੇ ਕੱਲ੍ਹ ਨੂੰ ਮੁਜ਼ੱਫਰਨਗਰ ਦੇ ਵਿੱਚ ਇੱਕ ਮਹਾਪੰਚਾਇਤ ਦਾ ਸੱਦਾ ਦਿੱਤਾ ਹੈ।
ਜੀ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਨਾਲ ਹੀ ਸ਼ੁਰੂਆਤ ਕਰਦੇ ਹਾਂ। ਅੱਜ ਪੰਜਾਬ ਬੰਦ ਦਾ ਕਾਫੀ ਅਸਰ ਦੇਖਣ ਨੂੰ ਮਿਲਿਆ ਤੇ ਨਾਲ ਹੀ ਭਾਰਤ ਬੰਦ ਨੂੰ ਕਈ ਵੱਡੇ ਸਹਿਯੋਗ ਮਿਲੇ ਨੇ। ਪੀਆਰਟੀਸੀ ਤੇ ਪਨਬਸ ਦੀਆਂ ਬੱਸਾਂ ਹੋ ਗਈਆਂ, ਪੰਪਾਂ ਦੇ ਉੱਤੇ ਹੋ ਗਏ, ਬਹੁਤ ਵਧੀਆ ਅਸਰ ਦੇਖਣ ਨੂੰ ਮਿਲਿਆ ਜੀ।
ਦੇਖੋ, ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਇਹਦੇ ਵਿੱਚ ਇਕੱਲੀਆਂ ਕਿਸਾਨ ਨਹੀਂ ਬਲਕਿ ਦੂਜੀਆਂ ਜਥੇਬੰਦੀਆਂ ਵੀ ਨਾਲ ਨੇ। ਉਹ ਟ੍ਰੇਡ ਯੂਨੀਅਨਾਂ ਹੋਣ, ਬੈਂਕਾਂ ਦੀਆਂ ਜਥੇਬੰਦੀਆਂ ਹੋਣ, ਇਸ ਤੋਂ ਇਲਾਵਾ ਬਹੁਤ ਸਾਰੀਆਂ ਮੁਲਾਜ਼ਮ ਜਥੇਬੰਦੀਆਂ, ਅਧਿਆਪਕਾਂ ਦੀਆਂ ਜਥੇਬੰਦੀਆਂ, ਤਮਾਮ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਦਾ ਉਹਨਾਂ ਨੂੰ ਸਮਰਥਨ ਸੀ। ਹੁਣ ਤੱਕ ਦੀਆਂ ਰਿਪੋਰਟਾਂ ਦੇ ਮੁਤਾਬਕ ਭਾਰਤ ਬੰਦ ਦਾ ਡਾਢਾ ਅਸਰ ਦੇਖਣ ਨੂੰ ਮਿਲਿਆ। ਕੁਝ ਦੇਰ ਲਈ ਆਵਾਜਾਈ ਵੀ ਰੋਕੀ ਗਈ।
ਇਹ ਅਸੀਂ ਦੇਖ ਰਹੇ ਹਾਂ। ਕਈ ਥਾਵਾਂ ਦੇ ਉੱਤੇ ਆਗੂਆਂ ਨੇ ਧਰਨੇ ਵੀ ਦਿੱਤੇ, ਪੈਟਰੋਲ ਪੰਪ ਬੰਦ ਰੱਖੇ ਗਏ ਬਾਰਾਂ ਤੋਂ ਚਾਰ। ਇਸ ਅਰਸੇ ਦੇ ਦੌਰਾਨ ਕਿਸੇ ਨੇ ਕਿਸੇ ਨੂੰ ਕੋਈ ਤੇਲ ਵਗੈਰਾ ਨਹੀਂ ਪਾਇਆ, ਇੱਕ ਦੂਜੇ ਨਾਲ ਸਹਿਯੋਗ ਰਿਹਾ। ਕਈ ਸ਼ਹਿਰਾਂ ਦੇ ਵਿੱਚ ਤਾਂ ਆਪਣੇ ਆਪ ਹੀ ਲੋਕਾਂ ਨੇ ਸਾਥ ਦਿੰਦੇ ਹੋਏ ਇਹ ਬੰਦ ਦੀ ਹਮਾਇਤ ਕੀਤੀ। ਇੱਕਾ ਦੁੱਕਾ ਥਾਵਾਂ ਤੇ, ਕੁਝ ਥਾਵਾਂ ਤੇ ਅਸੀਂ ਦੇਖਿਆ ਜਥੇਬੰਦੀਆਂ ਬੰਦ ਵੀ ਕਰਾ ਰਹੀਆਂ ਸੀ ਤੇ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਉਹ ਕਹਿੰਦੇ ਜੀ ਸਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਦੇ ਨਾਲ ਕਿਸੇ ਨੇ ਸੰਪਰਕ ਹੀ ਨਹੀਂ ਕੀਤਾ। ਪਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਇਸ ਬੰਦ ਨੂੰ ਭਾਰਤੀਆਂ ਨੇ ਚੰਗਾ ਹੁੰਗਾਰਾ ਦਿੱਤਾ। ਪੰਜਾਬ ਦੇ ਵਿੱਚ ਤਾਂ ਇਹਦਾ ਡਾਢਾ ਦਾ ਅਸਰ ਦੇਖਣ ਨੂੰ ਮਿਲਿਆ। ਲੋਕਾਂ ਨੇ ਕਿਹਾ ਕਿ ਨਹੀਂ ਯਾਰ, ਇੱਕ ਦਿਨ ਵਾਸਤੇ ਕਿਹੜੀ ਗੱਲ ਆ, ਆਪਾਂ ਸਹਿਯੋਗ ਦੇਣਾ ਚਾਹੀਦਾ। ਸਹਿਯੋਗ ਦਿੱਤਾ ਵੀ ਗਿਆ। ਸੋ ਇਹਦੇ ਨਾਲ ਆਵਾਜਾਈ ਤੇ ਅਸਰ ਪਿਆ। ਹਾਂ, ਇੰਨਾ ਜ਼ਰੂਰ ਹੈ ਕਈ ਥਾਵਾਂ ਦੇ ਉੱਤੇ ਐਂਬੂਲੈਂਸਾਂ ਵਗੈਰਾ ਨੂੰ ਉਹਨਾਂ ਨੇ ਰਾਹ ਦਿੱਤਾ, ਟੋਲ ਪਲਾਜ਼ੇ ਘੇਰੇ, ਥੋੜ੍ਹਾ ਜਿਹਾ ਲੋਕ ਆਪਣੇ ਤੌਰ ਤੇ ਵੀ ਤਿਆਰ ਹੋ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਵਿੱਦਿਅਕ ਅਦਾਰਿਆਂ ਦੇ ਵਿੱਚ ਪਹਿਲੇ ਹੀ ਛੁੱਟੀ ਕਰਤੀ ਸੀ ਕਿ ਭਾਈ ਅੱਜ ਦੀ ਤੁਹਾਨੂੰ ਛੁੱਟੀ ਹੈ। ਸੋ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ, ਟ੍ਰੇਡ ਯੂਨੀਅਨਾਂ ਦੇ ਆਗੂਆਂ ਨੇ ਤੇ ਹੋਰ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨੇ ਇੱਕ ਤਰੀਕੇ ਦੇ ਨਾਲ ਭਾਰਤ ਦੇ ਲੋਕਾਂ ਦਾ ਧੰਨਵਾਦ ਕੀਤਾ ਕਿ ਸਾਨੂੰ ਕੋਈ ਸ਼ੌਕ ਨਹੀਂ ਬੰਦ ਕਰਨ ਦਾ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਇਸ ਬੰਦ ਨੂੰ ਕਰਨ ਜਾ ਰਹੇ ਹਾਂ। ਕਰਿਆ, ਤੁਸੀਂ ਸਾਨੂੰ ਸਹਿਯੋਗ ਦਿੱਤਾ, ਅਸੀਂ ਤੁਹਾਡੇ ਰਿਣੀ ਰਹਾਂਗੇ ਜੀ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ ਟਵਿੱਟਰ ਦੇ ਉੱਤੇ, ਜਿੱਥੇ ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਵੱਲੋਂ ਜੇਸੀਬੀ ਲੈ ਕੇ ਜਾਈ ਜਾ ਰਹੀ ਸੀ ਜੋ ਪੁਲਿਸ ਨੇ ਜ਼ਬਤ ਕਰ ਲਈ ਜੀ।
ਪਾਤੜਾਂ ਦੀ ਇਹ ਗੱਲ ਹੈ, ਖਨੌਰੀ ਬਾਰਡਰ ਵਾਲੇ ਪਾਸੇ ਨੂੰ ਜੇਸੀਬੀ ਮਸ਼ੀਨ ਲੈ ਕੇ ਕਿਸਾਨ ਜਾ ਰਹੇ ਸਨ। ਪਤਾ ਲੱਗਿਆ ਕਿ ਉੱਥੇ ਤਕਰਾਰ ਵਗੈਰਾ ਵੀ ਹੋਈ। ਉੱਥੇ ਪੁਲਿਸ ਨੇ ਉਹ ਜੇਸੀਬੀ ਪਹਿਲਾਂ ਜ਼ਬਤ ਕੀਤੀ ਤੇ ਬਾਅਦ ਦੇ ਵਿੱਚ ਸੂਤਰ ਕਹਿੰਦੇ ਆ ਕਿ ਉਹ ਛੱਡ ਦਿੱਤੀ ਗਈ। ਬਿਕਰਮ ਸਿੰਘ ਮਜੀਠੀਆ ਨੇ ਇਸ ਮਾਮਲੇ ਨੂੰ ਪੁਲਿਸ ਵੱਲੋਂ ਜ਼ਬਤ ਕਰਨਾ ਮੰਦਭਾਗਾ ਦੱਸਿਆ। ਉਹ ਕੁਛ ਤਾਂ ਇੱਥੇ ਪੰਜਾਬ 'ਚ ਤਾਂ ਕਰ ਹੀ ਨਹੀਂ ਰਹੇ ਸੀ। ਉਹ ਕਹਿੰਦੇ ਇਹਦੇ ਤੋਂ ਸਪਸ਼ਟ ਹੈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਨਾਲ ਰਲਿਆ, ਉਹ ਰਲ ਕੇ ਖੇਡਾਂ ਖੇਡ ਰਿਹਾ ਹੈ ਤੇ ਜਿਹੜਾ ਵੀ ਕੁਝ ਵਾਪਰ ਰਿਹਾ ਪੰਜਾਬ ਦੇ ਵਿੱਚ ਇਹ ਭਗਵੰਤ ਮਾਨ ਦੇ ਇਸ਼ਾਰੇ ਤੇ ਵਾਪਰ ਰਿਹਾ ਹੈ। ਉਹ ਕੇਂਦਰ ਨਾਲ ਰਲਿਆ, ਹਰਿਆਣੇ ਨਾਲ ਰਲਿਆ। ਪੰਜਾਬੀ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ, ਇਹ ਗੱਲ ਕਹਿੰਦੇ ਨੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ।
ਜੀ। ਸੋ ਨਾਲ ਹੀ ਬੀਕੇਯੂ ਉਗਰਾਹਾਂ ਗਰੁੱਪ ਵੱਲੋਂ ਕਿਹਾ ਗਿਆ ਕਿ ਅਸੀਂ ਕੈਪਟਨ ਅਮਰਿੰਦਰ ਸਿੰਘ ਹੋ ਗਿਆ, ਸੁਨੀਲ ਜਾਖੜ ਹੋ ਗਏ ਤੇ ਕੇਵਲ ਸਿੰਘ ਢਿੱਲੋਂ ਦੇ ਘਰ ਦਾ ਘਿਰਾਓ ਕਰਾਂਗੇ ਜੀ।
ਇਹ ਗੱਲ ਭਾਰਤੀ ਕਿਸਾਨ ਯੂਨੀਅਨ ਨੇ ਕਿਹਾ ਉਗਰਾਹਾਂ ਕਿ ਚੌਵੀ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਜਾ ਰਹੇ ਨੇ। ਜੋਗਿੰਦਰ ਸਿੰਘ ਉਗਰਾਹਾਂ ਖੁਦ ਇਹ ਗੱਲ ਕਹਿੰਦੇ ਆ। ਉਹ ਕਹਿੰਦੇ ਕਿ ਕੱਲ੍ਹ ਤੋਂ, ਭਾਵ ਕੱਲ੍ਹ ਭਾਵ ਸਤਾਰਾਂ ਫਰਵਰੀ ਤੋਂ ਪੰਜਾਬ ਦੇ ਜਿਹੜੇ ਵੱਡੇ ਆਗੂ ਨੇ ਕੈਪਟਨ ਅਮਰਿੰਦਰ ਸਿੰਘ, ਸੂਬਾ ਪ੍ਰਧਾਨ ਸੁਨੀਲ ਜਾਖੜ, ਕੇਵਲ ਸਿੰਘ ਢਿੱਲੋਂ ਦਾ ਘਰ ਘੇਰਾਂਗੇ। ਕੈਪਟਨ ਅਮਰਿੰਦਰ ਸਿੰਘ ਦਾ ਘਰ ਤਾਂ ਪਟਿਆਲੇ 'ਚ ਹੈ, ਇੱਥੋਂ ਵਾਲਾ ਘੇਰੋਂਗੇ ਜਾਂ ਉਧਰ ਪਹਾੜਾਂ ਵਾਲਾ ਘੇਰੋਂਗੇ, ਇਹ ਵੀ ਸਪਸ਼ਟ ਕਰ ਦੇਣਾ ਚਾਹੀਦਾ। ਇਸੇ ਤਰ੍ਹਾਂ ਸੁਨੀਲ ਜਾਖੜ ਸਾਹਿਬ ਦਾ ਘਰ ਅਬੋਹਰ ਹੈ, ਕੈਪਟਨ ਸਾਹਿਬ ਦਾ ਤਾਂ ਫਾਰਮ ਹਾਊਸ ਹੈ ਜਿਹੜਾ ਸੀਸਵਾਂ, ਉਹ ਜ਼ਿਆਦਾਤਰ ਉੱਥੇ ਹੀ ਰਹਿੰਦੇ ਨੇ। ਇਸੇ ਤਰ੍ਹਾਂ ਕੇਵਲ ਸਿੰਘ ਢਿੱਲੋਂ ਉਹਨਾਂ ਦਾ ਬਰਨਾਲੇ ਹੈ, ਉਹਨਾਂ ਦੇ ਘਰ ਦੇ ਬਾਹਰ ਕਹਿੰਦੇ ਦੋ ਦਿਨ ਧਰਨੇ ਲਾਵਾਂਗੇ ਤੇ ਸਾਰੇ ਟੋਲ ਪਲਾਜ਼ੇ ਮੁਕਤ ਕਰਨ ਦਾ ਐਲਾਨ ਕਰ ਦਿਆਂਗੇ। ਉਹ ਕਹਿੰਦੇ ਖਨੌਰੀ ਦੇ ਸੰਘਰਸ਼ ਕਰ ਰਹੀਆਂ ਉਹਨਾਂ ਨੂੰ ਸੁਨੇਹਾ ਦਿੱਤਾ ਕਿ ਉਹ ਉਹਨਾਂ ਦਾ ਸਾਥ ਦੇਣਗੇ, ਤੁਸੀਂ ਫਿਕਰ ਨਾ ਕਰਿਓ। ਹੁਣ ਰਾਤ ਜਿਹੜੀ ਗੱਲਬਾਤ ਹੋਈ ਉਹ ਟੁੱਟ ਗਈ। ਇਸ ਗੱਲਬਾਤ ਦੇ ਵਿਚਾਲੇ ਭਲਕੇ ਨਹੀਂ ਅਠਾਰਾਂ ਤਰੀਕ ਨੂੰ, ਪਰਸੋਂ ਨੂੰ ਦੁਬਾਰਾ ਸ਼ਾਮ ਸਮੇਂ ਇਹ ਮੀਟਿੰਗ ਹੋਵੇਗੀ। ਆਮ ਚਰਚਾ ਇਹ ਚੱਲਦੀ ਹੈ ਕਿ ਡੰਗ ਟਪਾਇਆ ਜਾ ਰਿਹਾ ਹੈ, ਕਿਸੇ ਵੇਲੇ ਵੀ ਚੋਣ ਜਾਬਤਾ ਲੱਗ ਸਕਦਾ ਹੈ। ਅੱਜ ਦੀ ਡੇਟ ਉਡੀਕੀ ਜਾ ਰਹੀ ਸੀ ਕਿ ਰੇਵਾੜੀ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਨੂੰ ਇੱਕ ਏਮਜ ਦਿੱਤਾ ਹੈ, ਉਹਦਾ ਨੀਂਹ ਪੱਥਰ ਰੱਖਣ ਉਹ ਆਏ, ਲੋਕਾਂ ਨਾਲ ਗੱਲਬਾਤ ਵੀ ਕੀਤੀ, ਸੰਬੋਧਨ ਕੀਤਾ ਤੇ ਇਹ ਸਮਾਗਮ ਉਡੀਕਿਆ ਜਾ ਰਿਹਾ ਸੀ। ਅਗਲੇ ਕਿਸੇ ਪਲ ਵੀ ਇਹ ਚੋਣ ਜਾਬਤਾ ਭਾਰਤ ਦੇ ਵਿੱਚ ਲੱਗ ਸਕਦਾ ਹੈ ਤੇ ਅਜਿਹੀ ਸਥਿਤੀ ਕੀ ਹੋਵੇਗੀ? ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਆ ਕਿ ਜਦੋਂ ਸਾਡੀ ਰਾਤ ਮੀਟਿੰਗ ਮੁੱਕੀ ਹੈ, ਹਾਜ਼ਰ ਹੋਏ ਮੰਤਰੀਆਂ ਨੇ ਕਿਹਾ ਸੀ ਕਿ ਆਪਾਂ ਇਹਦਾ ਵੀ ਕੋਈ ਨਾ ਕੋਈ ਹੱਲ ਕੱਢਾਂਗੇ ਕਿ ਚੋਣ ਜਾਬਤੇ ਦਾ ਇਸ ਸਮਝੌਤੇ ਦੇ ਉੱਤੇ ਕੋਈ ਅਸਰ ਨਾ ਹੋਵੇ। ਵੱਖ-ਵੱਖ ਤਰ੍ਹਾਂ ਦੇ ਇਸ ਮੋਰਚੇ ਨੂੰ ਲੈ ਕੇ ਪ੍ਰਚਾਰ ਹੋ ਰਿਹਾ ਹੈ, ਕੋਈ ਕਹਿੰਦਾ ਮਿਲ ਮਿਲਾ ਕੇ ਲੱਗਿਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਸ ਵਿੱਚ ਦੀ, ਇਹ ਤਾਂ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਹੀ ਦੱਸ ਸਕਦੇ ਆ। ਉਹ ਕਹਿੰਦੇ ਪਹਿਲਾਂ ਵੀ ਜਦੋਂ ਪੰਧੇਰ ਹੋਰਾਂ ਨੇ ਮੋਰਚਾ ਲਾਇਆ ਸੀ, ਉਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਨੇ ਉਹਨਾਂ ਤੋਂ ਅੱਡ ਹੋ ਕੇ ਲਾਇਆ ਸੀ। ਹੁਣ ਵੀ ਉਹਨਾਂ ਨੇ ਲਾਇਆ। ਡੱਲੇਵਾਲ ਸਾਹਿਬ ਤੇ ਜਦੋਂ ਕਿਸਾਨਾਂ ਦੀ ਗਿਣਤੀ ਵੱਡੀ ਗਿਣਤੀ ਵਿੱਚ ਉੱਥੇ ਪੁੱਜੀ ਤਾਂ ਦੂਜੀਆਂ ਜਥੇਬੰਦੀਆਂ ਨੂੰ ਵੀ ਥੋੜ੍ਹਾ ਜਿਹਾ ਹਲੂਣਾ ਆਇਆ।
ਜੀ। ਸੋ ਨਾਲੇ ਗੱਲ ਲੱਖਾ ਸਿਧਾਣਾ, ਲੱਖਾ ਸਿਧਾਣਾ ਦੀ ਢਿੱਲੋਂ ਸਾਹਿਬ ਨੌਜਵਾਨਾਂ ਨਾਲ ਬਹਿਸ ਹੁੰਦੀ ਹੋਈ ਦਿਖਾਈ ਦਿੱਤੀ ਹੈ ਜੀ।
ਦੇਖੋ, ਲੱਖਾ ਸਿਧਾਣਾ ਇੱਕ ਆਗੂ ਹੈ, ਉਹ ਬਹੁਤ ਸਾਰੇ ਆ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਰਿਪਰੈਜ਼ੈਂਟੇਟਿਵ ਕਰਦਾ ਤੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਦੇ ਵਿੱਚ ਉਹਦਾ ਪਿੰਡ ਪੈਂਦਾ ਹੈ। ਚੋਣ ਲੜੀ, ਕਾਫੀ ਵੋਟਾਂ ਲੈ ਗਿਆ। ਇਹ ਘਟਨਾ ਵੀ ਨਿਆਲ ਬਾਈਪਾਸ ਦੀਆਂ ਪਤਲਾਂ ਦੀ ਹੈ। ਕਹਿੰਦੇ ਆ ਕਿ ਰੌਲਾ ਉਹ ਜੇਸੀਬੀ ਦੇ ਸੰਬੰਧ ਵਿੱਚ ਹੀ ਪਿਆ। ਲੱਖਾ ਸਿਧਾਣਾ ਤੇ ਕੁਝ ਨੌਜਵਾਨਾਂ ਦੇ ਵਿੱਚ ਬੀਤੀ ਰਾਤ ਸਵਾ ਗਿਆਰਾਂ ਵਜੇ ਤਕਰਾਰ ਹੋਈ। ਦੱਸਿਆ ਜਾ ਰਿਹਾ ਹੈ ਇਹ ਤਕਰਾਰ ਕਾਫੀ ਅੱਗੇ ਤੱਕ ਵੱਧ ਗਈ। ਇਹਦੇ 'ਚ ਵੀਡੀਓ ਵਾਇਰਲ ਹੋਈ ਹੈ ਤੇ ਲੱਖਾ ਇਹਨੂੰ ਨੌਜਵਾਨਾਂ ਨੇ ਘੇਰਿਆ। ਉਸ ਤੋਂ ਬਾਅਦ ਲੱਖਾ ਉੱਥੋਂ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਕਈ ਡਾਂਗਾਂ ਲੈ ਕੇ ਨੌਜਵਾਨ ਅੱਗੇ ਵਧਦੇ ਹੈ। ਇਸ ਦੌਰਾਨ ਪਤਾ ਲੱਗਿਆ ਕਿ ਲਗਾਤਾਰ ਉੱਥੇ ਗੋਲੀਆਂ ਵੀ ਚੱਲੀਆਂ ਨੇ, ਤਕਰੀਬਨ ਤਕਰੀਬਨ ਇੱਕ ਦਰਜਨ ਦੇ ਕਰੀਬ। ਇਹ ਮਾਮਲਾ, ਉਹ ਕਹਿੰਦੇ ਮੈਂ ਤਾਂ ਸਮਰਥਨ ਚ ਆਇਆ ਕਿਸਾਨਾਂ ਦੇ ਤੇ ਖਨੌਰੀ ਜਾ ਰਿਹਾ। ਮਾਮਲਾ ਫੇਰ ਉਹੀ ਜੇਸੀਬੀ ਦੀ ਤਕਰਾਰ ਦਾ ਸੀ। ਪੁਲਿਸ ਮੌਕੇ ਤੇ ਪਹੁੰਚੀ, ਉਹਨਾਂ ਨੇ ਇਸ ਮਾਮਲੇ ਦੀ ਸਾਰੀ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਅਸਲ ਦੇ ਵਿੱਚ ਮਾਮਲਾ ਸੀ। ਇਹ ਵੀ ਇੱਕ ਕਿਸਮ ਦਾ ਜਿਹੜੀ ਇਹ ਗੋਲਾਬਾਰੀ ਹੋਈ ਹੈ, ਮੈਂ ਸਮਝਦਾ ਕਿ ਇਹ ਗਲਤ ਹੋਈ ਹੈ, ਅਜਿਹਾ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਆਪਸ ਵਿੱਚ ਹੀ ਲੜ ਪਾਉਂਗੇ ਤੇ ਸਰਕਾਰ ਉਹ ਤਾਂ ਪਹਿਲੇ ਲੱਗੀ ਹੋਈ ਹੈ ਕਿ ਇਸ ਪਾਸੇ ਵੱਲ ਤੋਰ ਦਿਓ ਤੇ ਫਿਰ ਤੁਹਾਡਾ ਝੰਡਾ। ਸ਼ੁਕਰ ਕਰੋ ਛੱਬੀ ਜਨਵਰੀ ਨੂੰ ਤੁਹਾਨੂੰ ਉਹਨਾਂ ਨੇ ਲੈ ਲਿਆ ਸੀ ਕਿਸਮ ਦਾ ਟਰੈਕਟਰ ਮਾਰਚ ਵਾਲੇ ਮਾਮਲੇ 'ਚ, ਤੇ ਜੇ ਰਕੇਸ਼ ਟਿਕੈਤ ਅਠਾਈ ਜਨਵਰੀ ਨੂੰ ਹੰਝੂ ਨਾ ਸੁੱਟਦਾ, ਉਹਦੇ ਪਿੰਡਾਂ ਤੋਂ ਲੋਕ ਨਾ ਆਉਂਦੇ ਤੇ ਮੋਰਚਾ ਤਾਂ ਉਹ ਵੀ ਖਤਮ ਕਰਤਾ ਸੀ। ਨੌਜਵਾਨੋ, ਹੋਸ਼ ਦੇ ਨਾਲ ਨਾਲ ਜੋਸ਼ ਜੋਸ਼ ਦੇ ਨਾਲ ਨਾਲ ਹੋਸ਼ ਤੋਂ ਵੀ ਕੰਮ ਲਓ। ਜੇ ਤੁਸੀਂ ਇਕੱਲਾ ਜੋਸ਼ ਹੀ ਦਿਖਾਇਆ ਤਾਂ ਇਹ ਮੋਰਚਾ ਤੁਹਾਡਾ ਕੱਲ੍ਹ ਨੂੰ ਵੀ ਫੇਲ ਹੋਇਆ, ਅੱਜ ਵੀ ਹੋਇਆ। ਦੂਸਰੇ ਦੀਆਂ ਚਾਲਾਂ ਤੋਂ ਬਚ ਕੇ ਤੁਰਨ ਦੀ ਜ਼ਰੂਰਤ ਹੈ। ਚੰਗਾ ਇਹ ਹੈ ਕਿ ਜਿਹੜੇ ਸਿਆਣੇ ਆਗੂ ਨੇ ਉਹ ਅੱਗੇ ਲੱਗ ਕੇ ਨੌਜਵਾਨਾਂ ਨੂੰ ਥੋੜ੍ਹਾ ਜਿਹਾ ਵਰਜ ਕੇ ਰੱਖਣ, ਉਹਨਾਂ ਨੂੰ ਜਾਬਤੇ 'ਚ ਰੱਖਣ, ਕਿਉਂਕਿ ਮੋਰਚਾ ਫਤਿਹ ਕਰਨਾ ਹੈ, ਉਹ ਤਾਂ ਹੋਏਗਾ ਸੂਝ-ਬੂਝ ਨਾਲ। ਕੱਲਾ ਜੋਸ਼ ਨਹੀਂ ਕੰਮ ਕਰਦਾ ਹੁੰਦਾ, ਹੋਸ਼ ਵੀ ਉਹਦੇ ਨਾਲ ਚੱਲਦੀ ਹੁੰਦੀ ਹੈ।
ਜੀ। ਸੋ ਦੂਜੇ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਡੀਸੀ ਨਾਲ ਮੀਟਿੰਗ ਕੀਤੀ ਗਈ ਹੈ ਢਿੱਲੋਂ ਸਾਹਿਬ।
ਜਿਹੜੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਸਿੱਬਨ ਸੀ, ਮੈਂ ਤਾਂ ਪਹਿਲਾਂ ਕਹਿ ਰਿਹਾ ਕਿ ਚੋਣ ਜਾਬਤਾ ਕਿਸੇ ਵੇਲੇ ਵੀ ਲੱਗ ਸਕਦਾ ਹੈ। ਵੀਡੀਓ ਕਾਨਫਰੰਸ ਦੇ ਰਾਹੀਂ ਉਹਨਾਂ ਨੇ ਇੱਕ ਮੀਟਿੰਗ ਕੀਤੀ ਹੈ ਸਾਰੇ ਡਿਪਟੀ ਕਮਿਸ਼ਨਰ ਜਿਹਦੇ ਨਾਲ, ਜ਼ਿਲ੍ਹਿਆਂ ਦੇ ਸਾਰੇ ਡਿਪਟੀ ਕਮਿਸ਼ਨਰ ਜ਼ਿਲ੍ਹਾ ਚੋਣ ਅਫਸਰ ਵੀ ਹੁੰਦੇ ਨੇ। ਉਹ ਕਹਿੰਦੇ ਕਿ ਇਸ ਵਾਰ ਸੱਤਰ ਪਾਰ ਵੋਟ ਪ੍ਰਤੀਸ਼ਤ ਦਾ ਟੀਚਾ ਪ੍ਰਾਪਤ ਕਰਨਾ ਹੈ। ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਸ਼ਮੂਲੀਅਤ ਕਰਾਉਣੀ ਹੈ। ਸਾਡੀਆਂ ਤੇਰਾਂ ਲੋਕ ਸਭਾ ਸੀਟਾਂ ਲਈ ਵੋਟਾਂ ਪੈਣਗੀਆਂ। ਉਹਨਾਂ ਖੇਤਰਾਂ ਦੀ ਕਹਿੰਦੇ ਨਿਸ਼ਾਨਦੇਹੀ ਕਰੋ ਜਿੱਥੇ ਵੋਟ ਪ੍ਰਤੀਸ਼ਤ ਘਟਦਾ ਹੈ।
ਚੋਣ ਕਮਿਸ਼ਨ ਵੱਲੋਂ ਭੇਜੀਆਂ ਪ੍ਰਚਾਰ ਚਲੰਤ ਵਾਹਨ, ਜਾਗਰੂਕ ਮੁਹਿੰਮਾਂ, ਹੋਰ ਸਾਧਨਾਂ ਦੀ ਵਰਤੋਂ ਕੀਤੀ ਜਾਵੇ ਤੇ ਵੋਟ ਪ੍ਰਤੀਸ਼ਤ ਵਧਾਉਣ ਵੱਲ ਯੋਗਦਾਨ ਪਾਇਆ ਜਾਵੇ। ਕਿਸੇ ਵੀ ਪ੍ਰਕਾਰ ਦੀ ਸ਼ਿਕਾਇਤ ਦਾ ਨਿਪਟਾਰਾ ਭਾਰਤੀ ਚੋਣ ਕਮਿਸ਼ਨ ਵੱਲੋਂ ਨਿਰਧਾਰਤ ਸੀਮਾ ਵਿੱਚ ਮੁਕੰਮਲ ਕੀਤਾ ਜਾਵੇ। ਮੀਟਿੰਗਾਂ ਕਰਕੇ ਲੋਕਾਂ ਵਿੱਚ ਜਾਗਰੂਕਤਾ ਲਿਆਂਦੀ ਜਾਵੇ ਕਿ ਭਾਈ ਲੋਕਤੰਤਰ ਦੇ ਵਿੱਚ ਤੁਹਾਨੂੰ ਹੱਕ ਮਿਲਿਆ ਆਪਣੇ ਦੇਸ਼ ਦੀ, ਆਪਣੇ ਸੂਬੇ ਦੀਆਂ ਸਰਕਾਰਾਂ ਚੁਣਨ ਦਾ, ਆਪਣੇ ਪਿੰਡ ਦੀ ਪੰਚਾਇਤ ਚੁਣਨ ਦਾ, ਆਪਣੇ ਮੁਹੱਲੇ ਦਾ ਐਮਸੀ ਚੁਣਨ ਦਾ। ਸੋ ਕਿਰਪਾ ਕਰਕੇ ਤੁਸੀਂ ਆਪਣੇ ਕਰ ਕਮਲਾਂ ਦੇ ਨਾਲ ਉਹਨਾਂ ਨੂੰ ਚੁਣੋ ਤੇ ਆਪਣੇ ਵੋਟ ਦਾ ਵੱਧ ਤੋਂ ਵੱਧ ਇਸਤੇਮਾਲ ਕਰੋ ਤੇ ਵੱਧ ਤੋਂ ਵੱਧ ਵੋਟ ਬਣਾਉਣ ਦਾ ਯਤਨ ਵੀ ਕੀਤਾ ਜਾਵੇ।
ਜੀ। ਸੋ ਦੂਜੇ ਪਾਸੇ ਦੋਹਰੀ ਨਾਗਰਿਕਤਾ ਨੂੰ ਲੈ ਕੇ ਢਿੱਲੋਂ ਸਾਹਿਬ, ਕਾਂਗਰਸ ਦੇ ਸਾਬਕਾ ਮੰਤਰੀ ਨੂੰ ਇੱਕ ਵੱਡੀ ਰਾਹਤ ਮਿਲੀ ਹੈ ਜੀ।
ਅਮਨਦੀਪ ਗਰਗ ਸਾਹਿਬ ਦੀ ਇਹ ਅਦਾਲਤ ਹੈ। ਜਲੰਧਰ ਦੇ ਸੀਨੀਅਰ ਕਾਂਗਰਸ ਆਗੂ ਜਿਹੜੇ ਅਵਤਾਰ ਹੈਨਰੀ, ਉਹਨਾਂ ਤੇ ਦੋਹਰੀ ਨਾਗਰਿਕਤਾ ਦਾ ਪਿਛਲੇ ਸਾਲ ਦੇ ਵਿੱਚ ਸਮੇਂ ਦੇ ਵਿੱਚ ਇੱਕ ਕੇਸ ਦਰਜ ਹੋ ਗਿਆ ਸੀ ਕਿ ਉਹਨਾਂ ਨੇ ਦੋ ਥਾਂ ਤੇ ਨਾਗਰਿਕਤਾ ਰੱਖੀ ਹੋਈ ਹੈ ਤੇ ਜਦੋਂ ਚੋਣ ਲੜੀ ਸੀ ਉਹਨਾਂ ਨੇ ਇੱਕ ਨਾਗਰਿਕਤਾ ਵਾਲਾ ਆਪਦਾ ਮਾਮਲਾ ਛੁਪਾ ਲਿਆ। ਜਦੋਂ ਕੋਈ ਬੰਦਾ ਚੋਣ ਲੜਦਾ ਹੈ, ਫਾਰਮ ਦੇ ਵਿੱਚ ਇੱਕ ਕਾਲਮ ਹੈ ਜਿਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਤੁਹਾਡੇ ਤੇ ਕੋਈ ਕੇਸ ਤਾਂ ਨਹੀਂ ਦਰਜ। ਪਤਾ ਲੱਗਿਆ ਕਿ ਅਵਤਾਰ ਹੈਨਰੀ ਨੇ ਉਹ ਲੁਕਾ ਲਿਆ ਤੇ ਜਦੋਂ ਪਤਾ ਲੱਗਿਆ ਉਸ ਤੋਂ ਬਾਅਦ ਉਹ ਪਰਚਾ ਦਰਜ ਹੋ ਗਿਆ, ਪਰ ਇਹ ਸਾਬਤ ਨਹੀਂ ਹੋਇਆ। ਕਮੀ ਕਿੱਥੇ ਰਹਿ ਗਈ ਇਹ ਤਾਂ ਪੁਲਿਸ ਦੱਸ ਸਕਦੀ ਹੈ। ਸਬੂਤਾਂ ਦੀ ਘਾਟ ਕਾਰਨ ਅਵਤਾਰ ਹੈਨਰੀ ਨੂੰ ਮਾਨਯੋਗ ਅਦਾਲਤ ਨੇ ਬਰੀ ਕਰ ਦਿੱਤਾ ਹੈ।
ਜੀ। ਸੋ ਜੀ, ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਲਗਾਤਾਰ ਬੈਠੇ ਹੋਏ ਨੇ ਤੇ ਇੱਕ ਮੰਦਭਾਗੀ ਖਬਰ ਹੈ ਢਿੱਲੋਂ ਸਾਹਿਬ, ਕਿਸਾਨ ਤੇ ਜੀ ਆਰ ਪੀ ਦੇ ਇੱਕ ਜਵਾਨ ਦੀ ਮੌਤ ਹੋ ਗਈ ਹੈ ਜੀ।
ਅਸੀਂ ਦੱਸਿਆ ਸੀ ਪਹਿਲਾਂ ਵੀ ਕਿ ਚਾਚੋਕੀ ਪਿੰਡ ਦਾ ਕਿਸਾਨ ਹੈ ਗੁਰਦਾਸਪੁਰ ਜ਼ਿਲ੍ਹੇ ਦਾ, ਜਿਹਦਾ ਨਾਂ ਹੈ ਗਿਆਨ ਸਿੰਘ, ਤਰੇਹਠ ਸਾਲ ਦੀ ਇਹਨਾਂ ਦੀ ਉਮਰ ਹੈ ਤੇ ਇਹ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ। ਦਿਨ ਵੇਲੇ ਤਾਂ ਹੁਣ ਠੰਡ ਦਾ ਪ੍ਰਕੋਪ ਘਟ ਗਿਆ, ਪਰੰਤੂ ਰਾਤ ਨੂੰ ਤਾਂ ਹੈ।
ਇੱਕ ਤਾਂ ਇਹ ਵਾਪਰ ਗਿਆ। ਡਿਊਟੀ ਦੌਰਾਨ ਇੱਕ ਜੀਆਰਪੀ ਦਾ, ਗਵਰਨਮੈਂਟ ਰੇਲਵੇ ਪੁਲਿਸ, ਇਹ ਪੰਜਾਬ ਪੁਲਿਸ ਦਾ ਹੀ ਅੰਗ ਹੁੰਦੀ ਹੈ, ਤੇ ਦੂਜੀ ਹੁੰਦੀ ਹੈ ਆਰਪੀਐਫ, ਰੇਲਵੇ ਪ੍ਰੋਟੈਕਸ਼ਨ ਫੋਰਸ, ਪਰ ਇਹ ਜੀਆਰਪੀ ਦਾ ਸੀ, ਇਹਦੀ ਮੌਤ ਹੋ ਗਈ ਹੈ। ਹਾਲ ਦੀ ਘੜੀ ਇੱਕ ਜਵਾਨ ਸਬ ਇੰਸਪੈਕਟਰ ਹੈ, ਹੀਰਾ ਲਾਲ ਇਹਦਾ ਨਾਮ, ਇਹਦੀ ਮੌਤ ਹੋ ਗਈ ਹੈ। ਇਹ ਮੰਦਭਾਗੀਆਂ ਘਟਨਾਵਾਂ ਨੇ। ਪਰਿਵਾਰ ਨੂੰ ਹੁਣ ਤੱਕ ਇਹੋ ਹੀ ਰਹੇਗਾ, ਹੋ ਸਕਦਾ ਇਹ ਜੇ ਉੱਥੇ ਨਾ ਜਾਂਦੇ ਤਾਂ ਸ਼ਾਇਦ ਬਚ ਜਾਂਦੇ। ਕਿਵੇਂ ਬਚ ਜਾਂਦੇ? ਸਾਡੇ ਆਮ ਤੌਰ ਤੇ ਸਿਆਣਿਆਂ ਦਾ ਕਹਿਣਾ ਹੈ ਕਿ ਮੌਤ ਦਾ ਸਮਾਂ ਤੇ ਸਥਾਨ ਬਣਿਆ ਵਾ, ਮਰਨ ਲਖਾਏ ਮੰਡਲ ਪਿਆਏ। ਕਹਿੰਦੇ ਆ ਕਿ ਜਿਉਣਾ ਝੂਠ ਮਰਨਾ ਸੱਚ, ਉਹ ਜਦੋਂ ਬੁਲਾਵਾ ਆਉਂਦਾ ਤੇ ਉਦੋਂ ਜਾਣਾ ਹੀ ਪੈਂਦਾ।
ਜੀ। ਸੋ ਦੂਜੇ ਪਾਸੇ ਕਿਸਾਨਾਂ ਦੇ ਨਾਲ ਸਮਰਥਨ ਨੂੰ ਲੈ ਕੇ ਪਰਮਜੀਤ ਸਿੰਘ ਸਰਨਾ ਦਾ ਫੇਸਬੁੱਕ ਪੇਜ ਬੰਦ ਕਰ ਦਿੱਤਾ ਗਿਆ ਜੀ।
ਆ ਕਿਸਾਨ ਵਿਰੋਧੀ ਅਤੇ ਕਿਸਾਨ ਸਮਰਥਨ ਮਨਜਿੰਦਰ ਸਿੰਘ ਸਿਰਸਾ ਦੇ ਕਹਿਣ ਤੇ ਕਹਿੰਦੇ ਮੈਟਾ ਨੇ ਕਿਸਾਨ ਸਮਰਥਕ ਰੁੱਖ ਲਈ ਦਿੱਲੀ ਦੇ ਅਕਾਲੀ ਆਗੂ ਪਰਮਜੀਤ ਸਿੰਘ ਸਰਨਾ ਦਾ ਫੇਸਬੁੱਕ ਪੇਜ ਬਲੌਕ ਕਰਤਾ। ਸਰਨਾ ਦੀ IT ਨੇ ਫੇਸਬੁੱਕ ਦੀ ਮੂਲ ਕੰਪਨੀ ਮੈਟਾ ਨਾਲ ਸੰਪਰਕ ਕੀਤਾ। ਲੋਕਤੰਤਰ ਵਿਰੋਧੀ ਤਾਕਤਾਂ ਦੇ ਇਸ਼ਾਰਿਆਂ ਤੇ ਲੋਕਤੰਤਰੀ ਆਵਾਜ਼ਾਂ ਨੂੰ ਦਬਾਉਣ ਲਈ ਸਖਤ ਵਿਰੋਧ ਦਰਜ ਕਰਾਇਆ। ਸਰਨਾ ਨੇ ਕਿਹਾ ਕਿ ਸਾਨੂੰ ਸ਼ਿਕਾਇਤਾਂ ਮਿਲੀਆਂ ਹਨ, ਉਹਨਾਂ ਦਾ ਦੋਸ਼ ਹੈ ਭਾਜਪਾਈ ਆਗੂ ਮਨਜਿੰਦਰ ਸਿੰਘ ਸਿਰਸਾ ਤੇ ਕਿ ਪੰਥਕ ਆਨਲਾਈਨ ਸੋਸ਼ਲ ਅਕਾਊਂਟਸ ਤੇ ਸਟ੍ਰਾਈਕ ਜਾਰੀ ਕਰ ਰਿਹਾ ਹੈ। ਅਸੀਂ ਇਹਨਾਂ ਵਿਰੋਧੀ ਤਾਕਤਾਂ ਦੀ, ਕਿਸਾਨ ਵਿਰੋਧੀ, ਲੋਕਤੰਤਰ ਵਿਰੋਧੀ ਰਣਨੀਤੀ ਦੀ ਜੜ ਤੱਕ ਪਹੁੰਚ ਕੇ ਰਹਾਂਗੇ। ਇੱਕ ਦੂਜੇ ਤੇ ਇਲਜ਼ਾਮਬਾਜ਼ੀ ਦੋਨੇ ਆਗੂਆਂ ਵੱਲੋਂ ਕੀਤੀ ਜਾ ਰਹੀ ਹੈ।
ਜੀ। ਸੋ ਦੂਜੇ ਪਾਸੇ ਕਾਂਗਰਸ ਵੱਲੋਂ ਅੱਜ ਬੀਜੇਪੀ ਲੀਡਰਾਂ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਗਿਆ ਜੀ।
ਦੇਖੋ, ਕਾਂਗਰਸ ਨੇ ਜਿਹੜਾ ਘਿਰਾਓ ਕੀਤਾ ਉਹ ਮੁੱਖ ਕੀਤਾ ਚੰਡੀਗੜ੍ਹ ਦੇ ਵਿੱਚ, ਖਾਸ ਕਰ ਜਿਹੜਾ ਹਰਿਆਣਾ ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਕੁਝ ਹੋਰ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਉਹ ਕਹਿੰਦੇ ਜੀ ਦਫਾ ਚੁਤਾਲੀ ਲੱਗੀ ਵੀ ਆ, ਤੁਸੀਂ ਇਹਦੀ ਉਲੰਘਣਾ ਕਰ ਰਹੇ ਹੋ। ਹੁਣ ਅੱਗੇ ਕੀ ਹੁੰਦਾ ਹੈ ਉਹ ਪਤਾ ਲੱਗੇਗਾ। ਇੱਕ ਵਾਰ ਉਹਨਾਂ ਨੇ ਕਾਂਗਰਸੀ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ ਤਾਂ ਕਿ ਕਹਿੰਦੇ ਆ ਕਿ ਕਿਸੇ ਕਿਸਮ ਦਾ ਕੋਈ ਅਮਨ ਕਾਨੂੰਨ ਭੰਗ ਨਾ ਹੁੰਦਾ ਹੋਵੇ।
ਜੀ। ਸੋ ਸਾਹਿਬ, ਜੇ ਮੀਟਿੰਗ ਹੋਈ ਹੈ ਕੱਲ੍ਹ ਕਿਸਾਨਾਂ ਨੂੰ ਲੈ ਕੇ, ਹੁਣ ਵੇਖਣਾ ਹੋਵੇਗਾ ਕਿ ਐਤਵਾਰ ਨੂੰ ਫਿਰ ਮੁੜ ਤੋਂ ਮੀਟਿੰਗ ਹੈ। ਕਹਿੰਦੇ ਕੁਝ ਕੁ ਮੰਗਾਂ ਨੂੰ ਲੈ ਕੇ ਤਾਂ ਸਹਿਮਤੀ ਬਣ ਚੁੱਕੀ, ਪਰ ਕੁਝ ਕੁ ਮੰਗਾਂ ਨੇ ਜੋ ਨਹੀਂ ਹੋਈਆਂ। ਕੀ ਲੱਗਦਾ ਵੀ ਐਤਵਾਰ ਨੂੰ ਇਹਨਾਂ ਦੀਆਂ ਮੰਗਾਂ ਮੰਨਣਗੇ, ਕਿਉਂਕਿ ਅੱਗੇ ਚੋਣਾਂ ਵੀ ਆ ਰਹੀਆਂ? ਢਿੱਲੋਂ ਸਾਹਿਬ।
ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਹੁਣ ਵੀ ਕਹਿ ਰਿਹਾ ਕਿ ਮੈਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਅਗਲੇ ਸਮੇਂ 'ਚ ਕਿਸੇ ਵੇਲੇ ਚੋਣ ਜਾਬਤਾ ਲੱਗ ਸਕਦਾ ਹੈ। ਫਿਰ ਉਹਨਾਂ ਕੋਲੇ ਇੱਕ ਗੱਲ ਕਲੀਅਰ ਹੋ ਜਾਏਗੀ, ਕਿਉਂਕਿ ਕਿਸਾਨਾਂ ਦਾ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਹੈ, ਜੇ ਚੋਣ ਜਾਬਤਾ ਲੱਗ ਗਿਆ ਫਿਰ ਜਿੰਨਾ ਕਿ ਮੇਰੀ ਨੌਲੇਜ ਹੈ, ਫਿਰ ਕੋਈ ਵਿਸ਼ੇਸ਼ ਸੈਸ਼ਨ ਨਹੀਂ ਸੱਦਿਆ ਜਾ ਸਕਦਾ ਹੁੰਦਾ। ਜਾਂ ਤਾਂ ਉਦੋਂ ਪਹਿਲਾਂ ਪਹਿਲਾਂ ਕਰ ਲੈਣ, ਅਜੇ ਕਿਹੜਾ ਪਤਾ ਕਿ ਉਸ ਦਿਨ ਗੱਲਬਾਤ ਹੋ ਜਾਏਗੀ। ਪਰ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਆ ਕਿ ਉਹ ਸਾਨੂੰ ਕਹਿ ਕੇ ਗਏ ਨੇ ਤਿੰਨ ਮੰਤਰੀ ਕਿ ਇਹਦਾ ਕੋਈ ਬਦਲਵਾਂ ਰਾਹ ਕੱਢਾਂਗੇ, ਤੇ ਜੇ ਰਾਹ ਕੱਢਣਾ ਹੁੰਦਾ ਦੋ ਸਾਲ ਟਪਾਉਣੇ ਸੀ। ਇਹ ਮੰਗਾਂ ਤਾਂ ਬਾਈ ਦੀਆਂ ਮੰਨੀਆਂ ਵੀਆਂ ਨੇ, ਤੇ ਦੋ ਸਾਲ ਵਾਸਤੇ ਤੁਸੀਂ ਵੀ ਚੁੱਪ ਰਹੇ। ਇਸੇ ਕਰਕੇ ਇਸ ਮੋਰਚੇ ਨੂੰ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਵੱਖੋ ਵੱਖਰੀ ਗੱਲਬਾਤ ਹੋ ਰਹੀ ਹੈ।
ਜੀ। ਸੋ ਜਿਸ ਹਿਸਾਬ ਨਾਲ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਉੱਤੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਭਦੇਰ ਤੇ ਜੋ ਬਾਕੀ ਜਥੇਬੰਦੀਆਂ ਦੇ ਅਲੱਗ-ਅਲੱਗ ਪ੍ਰੋਗਰਾਮ, ਢਿੱਲੋਂ ਸਾਹਿਬ, ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਦੇਖਦੇ ਹੋਏ ਹੋਰ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਜੀ?
ਦੇਖੋ, ਪਹਿਲਾਂ ਤਾਂ ਜਿਹੜੇ ਇਹਨਾਂ ਦੇ ਕੌਮੀ ਪੱਧਰ ਦੇ ਉੱਤੇ ਚਰਚਿਤ ਆਗੂ ਨੇ ਰਕੇਸ਼ ਟਿਕੈਤ, ਉਹਨਾਂ ਨੇ ਕੱਲ੍ਹ ਨੂੰ ਮੁਜ਼ੱਫਰਨਗਰ ਦੇ ਵਿੱਚ ਇੱਕ ਮਹਾਪੰਚਾਇਤ ਦਾ ਸੱਦਾ ਦਿੱਤਾ ਹੈ।
ਜੀ।
ਇੱਕ ਤਾਂ ਉਸ ਪਾਸੇ ਵੱਲ ਕੱਲ੍ਹ ਉਹ ਮਹਾਪੰਚਾਇਤ ਦੇ ਵਿੱਚ ਕਿਹੜੇ ਕਿਹੜੇ ਮੁੱਦੇ ਚੁੱਕਦੇ ਆ ਤੇ ਉਹਨਾਂ ਤੇ ਕੀ ਫੈਸਲਾ ਕਰਦੇ ਆ, ਇੱਕ ਗੱਲ ਤਾਂ ਇਹ ਹੈ। ਅਠਾਰਾਂ ਤਰੀਕ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਪੰਜਾਬ ਵਾਲਾ, ਜਿਹਦੀਆਂ ਲਗਭਗ ਉਹ ਦਾਅਵਾ ਉਹਨਾਂ ਦਾ ਅਠੱਤੀ ਜਥੇਬੰਦੀਆਂ ਉਹਦੀਆਂ ਮੈਂਬਰ ਨੇ, ਲੁਧਿਆਣੇ 'ਚ ਉਹਨਾਂ ਨੇ ਮੀਟਿੰਗ ਸੱਦੀ ਹੈ। ਉਹਦੇ ਵਿੱਚ ਉਹ ਗੱਲਬਾਤ ਕਰਨਗੇ
ਜੀ
ਕਿ ਅਗਲੇ ਸਮੇਂ ਦੇ ਵਿੱਚ ਅਸੀਂ ਕਰਨਾ ਹੈ ਤਾਂ ਕੀ ਕਰਨਾ ਹੈ, ਕਿਉਂਕਿ ਜਿਹੜਾ ਦੋ ਜਥੇਬੰਦੀਆਂ ਗਈਆਂ ਉਹ ਕਹਿੰਦੇ ਸਾਨੂੰ ਉਹਨਾਂ ਨੇ ਕੋਈ ਸੱਦਾ ਨਹੀਂ ਦਿੱਤਾ। ਗੱਲ ਤਾਂ ਉਹਨਾਂ ਦੀ ਵੀ ਠੀਕ ਹੈ ਕਿ ਉਹਨਾਂ ਨੂੰ ਸੱਦਾ ਦੇਣਾ ਚਾਹੀਦਾ ਸੀ। ਬੈਟਰ ਤਾਂ ਇਹ ਸੀ ਕਿ ਇਹਨਾਂ ਦੋ ਨੂੰ ਇਹ ਸ਼ੁਰੂਆਤ ਕਰਨ ਦੀ ਥਾਂ ਤੇ ਜਿਹੜਾ ਇੱਥੋਂ ਦਾ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚੇ ਵੀ ਦੋ ਨੇ ਇੱਕ ਇਹ ਡੱਲੇਵਾਲ ਸਾਹਿਬ ਵਾਲਾ ਹੈ, ਕਹਿੰਦੇ ਗੈਰ ਸਿਆਸੀ ਆ ਸਾਡਾ, ਇੱਕ ਦੂਜਾ ਜਿਹਦੇ ਵਿੱਚ ਰਾਜੇਵਾਲ ਸਾਹਿਬ, ਕਾਦੀਆਂ ਸਾਹਿਬ, ਬਾਕੀ ਸਾਰੇ ਮੈਂਬਰ ਨੇ, ਸਣੇ ਉਗਰਾਹਾਂ ਸਾਹਿਬ।
ਜੀ,
ਇਹਨਾਂ ਨੂੰ ਤਾਕਤ ਵਧਾਉਣ ਦੀ ਮੱਦੇ ਨਜ਼ਰ ਪਹਿਲਾਂ ਇੱਥੇ ਇਕੱਠੇ ਹੋ ਕੇ ਤੁਰਨਾ ਚਾਹੀਦਾ ਸੀ। ਇੱਥੇ ਮੀਟਿੰਗ ਕਰਕੇ ਸਾਂਝੀ ਰਣਨੀਤੀ ਬਣਾ ਕੇ ਤੁਰਦੇ ਤਾਂ ਗੱਲ ਕੁਝ ਹੋਰ ਹੋਣੀ ਸੀ। ਉਧਰੋਂ ਅਦਾਲਤ ਦੇ ਵਿੱਚ ਵੀ ਹੈ, ਜਿਹਦੀ ਅਗਲੀ ਪੇਸ਼ੀ ਹੈ ਜਿਹੜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੀਹ ਫਰਵਰੀ ਪੈ ਗਈ ਹੈ, ਕਿਉਂਕਿ ਹਰਿਆਣਾ ਨੇ ਜਾ ਕੇ ਉੱਥੇ ਕਹਿਤਾ ਕਿ ਇਹਨਾਂ ਨੇ ਸਾਤੋਂ ਆਗਿਆ ਹੀ ਨਹੀਂ ਲਈ ਜੀ।
ਜੀ,
ਜਿਹੜਾ ਉਹਨਾਂ ਨੇ ਜਵਾਬ ਦਾਅਵਾ ਦਾਇਰ ਕੀਤਾ ਹੈਗਾ ਕਿ ਜੇ ਸਾਤੋਂ ਆਗਿਆ ਲਈ ਹੁੰਦੀ ਕਿ ਅਸੀਂ ਤਾਂ ਦਿੱਲੀ ਜਾਣਾ ਹੈ ਤੇ ਅਸੀਂ ਆਗਿਆ ਦੇ ਦਿੰਦੇ। ਪਤਾ ਨਹੀਂ ਹੁਣ ਵੀਹ ਤਰੀਕ ਨੂੰ ਅਦਾਲਤ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਮੁੱਖ ਜੱਜ ਨੇ ਜੀ ਐਸ ਸੰਧਾਵਾਲੀਆ ਤੇ ਦੋ ਇੱਕ ਉਹਨਾਂ ਦੇ ਨਾਲ ਔਰਤ ਜੱਜ ਨੇ, ਉਹ ਅੱਗੇ ਕੀ ਫੈਸਲਾ ਕਰਦੇ ਆ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।